ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ, ਠੀਕ ਹੈ। ਤੇ ਅੱਜ ਤਰੀਕ ਹੈਗੀ ਹੈ ਬਈ ਪੰਜ ਤਰੀਕ, ਪੰਜ ਅਪ੍ਰੈਲ ਹੋ ਗਿਆ ਤੇ ਆਪਾਂ ਪਹੁੰਚ ਚੁੱਕੇ ਹਾਂ ਬੁਟੀਕ ਤੇ। ਤੇ ਆ ਕੇ ਹੁਣ ਆਪਾਂ ਪਹਿਲਾਂ ਤਾਂ ਕੰਮ ਧੰਦੇ ਨਿਬੇੜਨੇ ਆ, ਠੀਕ ਹੈ। ਤੇ ਫਿਰ ਅੱਜ ਆਪਾਂ ਨਵੇਂ ਸੂਟ ਦਾ ਸ਼ੂਟ ਕਰਨਾਗਾ। ਨਵਾਂ ਸੂਟ ਆਪਣਾ ਰੈਡੀ ਪਿਆਗਾ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਵਾਲਾ ਆਪਣਾ ਕਲਰ ਆ ਨਵੇਂ ਸੂਟ ਦਾ, ਠੀਕ ਹੈ। ਫਰੋਜੀ ਕਲਰ ਦੀ ਸਲਵਾਰ ਹੈ, ਦੁਪੱਟਾ ਇਹਦਾ ਡਬਲ ਡਾਈ ਹੈ ਤੇ ਆਹ ਕਲਰ ਦੀ ਸ਼ਰਟ, ਠੀਕ ਹੈ ਜੀ। ਅੱਜ ਆਪਾਂ ਇਹ ਸੂਟ ਪਾ ਕੇ ਸ਼ੂਟ ਕਰਨਾਗਾ। ਦੇਖਦੇ ਹਾਂ ਆਪਾਂ ਕਿੱਦਾਂ ਦੀ ਲੁੱਕ ਆਊਗੀ, ਕਿੱਦਾਂ ਦਾ ਲੱਗੂਗਾ। ਪਰ ਇਸ ਤੋਂ ਪਹਿਲਾਂ ਆਪਾਂ ਹੈੱਡ ਵਾਸ਼ ਕਰਵਾ ਲਈਏ ਤੇ ਹੈੱਡ ਵਾਸ਼ ਕਰਵਾ ਕੇ ਤੇ ਆਪਦੇ ਥੋੜ੍ਹੇ ਘਣੇ ਜਿਹੜੇ ਕੰਮ ਨੇ ਬਾਜ਼ਾਰ ਦੇ, ਹਨਾ, ਉਹ ਕਰਿਆਈਏ। ਚਾਹ ਪੀ ਕੇ, ਚਾਹ ਬਣੀ ਜਾਂਦੀ ਆ, ਤੇ ਇਸ ਤੋਂ ਬਾਅਦ ਆਪਾਂ ਆਪਦਾ ਸ਼ੂਟ ਜਿਹੜਾ ਹੈਗਾ ਉਹ ਕਰਾਂਗੇ, ਠੀਕ ਹੈ। ਜਾਂ ਸ਼ਾਮ ਜੇ ਨੂੰ ਕਰਾਂਗੇ ਜਾਂ ਪਹਿਲਾਂ, ਉਹ ਆਪਾਂ ਦੇਖਦੇ ਹਾਂ ਕਦੋਂ ਕਰਨਾ, ਕਿਵੇਂ ਕਰਨਾਗਾ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ ਚਾਹ ਪਾਣੀ ਪੀ ਲਈਏ, ਫਿਰ ਕੰਮ ਕਰਦੇ ਹਾਂ। ਜੁਝਾਰ ਸਿੰਘ ਨੂੰ ਦਵਾਈ ਦੇਤੀ, ਥੋੜ੍ਹਾ ਜਿਹਾ ਜ਼ੁਕਾਮ ਸੀਗਾ ਤੇ ਉਹ ਹੁਣ ਸੌਂ ਗਿਆ। ਤੇ ਇੱਧਰ ਆਪਣੇ ਕੋਲ ਹੋਰ ਵੀ ਜਾਰਜਟ ਦੇ ਨਵੇਂ ਸੂਟ ਰੈਡੀ ਹੋਏ ਆ, ਜਿਵੇਂ ਆਹ ਸਲਵਾਰ ਤੇ ਵਰਕ ਕੀਤਾ ਆਪਾਂ, ਆਹ ਸ਼ਰਟ ਹੈਗੀ, ਠੀਕ ਹੈ। ਆਹ ਆਪਾਂ ਸ਼ਰਟ ਰੈਡੀ ਕੀਤੀ ਆ। ਹੁਣ ਦੇਖੋ, ਇਹ ਡਿਜ਼ਾਈਨ ਕੀਤਾ ਆਪਾਂ ਲੇਸ, ਜੁਆਇੰਟਰ ਲੇਸ ਕਰਕੇ, ਠੀਕ ਹੈ। ਨੈਕ ਆਪਾਂ ਸਿੰਪਲੀ ਬਣਾਇਆ ਹੈਗਾ ਤੇ ਬਾਹਾਂ ਤੇ ਵੀ ਆਪਾਂ ਸੇਮ ਡਿਜ਼ਾਈਨਿੰਗ ਕੀਤੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਤੇ ਬਾਟਮ ਤੇ ਇਹਦੀ ਤੇ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸਟ੍ਰੇਟ ਬਾਟਮ ਬਣੂਗੀ, ਬਾਟਮ ਤੇ ਇਹਦੀ ਤੇ ਆ ਵਰਕ। ਆਹ ਵਾਲਾ ਸੂਟ ਵੀ ਨਵਾਂ ਰੈਡੀ ਹੋਇਆ, ਇਹ ਵੀ ਗਰਮੀ ਵਾਲਾ ਜਾਰਜਟ ਤੇ। ਲਓ ਬਈ ਗਾਈਜ਼, ਅੱਜ ਆਪਾਂ ਚੱਲੇ ਆ ਰਿੱਕੀ ਨਾਲ ਕੰਮ ਕਰਨ। ਓਏ ਸੱਚ, ਇੱਕ ਚੀਜ਼ ਤਾਂ ਭੁੱਲ ਗਏ ਆਪਾਂ, ਗ੍ਰੇ ਜਿਹੇ ਕਲਰ ਦੀ ਚੁੰਨੀ ਚੱਕ ਕੇ ਲਿਆ, ਜਾਰਜਟ ਵਾਲੀ ਨਹੀਂ ਸੀ ਜਿਹੜੀ, ਉਹ ਚੱਕ ਕੇ ਲਿਆ। ਰਿੱਕੀ, ਖੋਲਿਓ ਟਾਕੀ ਪਲੀਜ਼। ਮੈਂ ਕਿਹਾ ਅੱਜ ਨਵੇਂ ਸੂਟ ਦਾ ਸ਼ੂਟ ਕਰ ਆਈਏ, ਲੋਕਾਂ ਦੀਆਂ ਬਹੁਤ ਡਿਮਾਂਡਾਂ ਨੇ ਹੂੰ ਵੀ Cotten ਦੀ ਕਦੋਂ ਆਊ ਕਲੈਕਸ਼ਨ, ਕਦੋਂ ਆਊ।
ਹੋਰ ਹੋਰ ਯਾਰ, ਲੇਟ ਹੋਏ ਪਏ ਬੜਾ।
ਅੱਜ Cotten ਦਾ ਇੱਕ ਸੂਟ ਤਾਂ ਪਾ ਦਈਏ, ਇੱਕ ਤਾਂ ਦਿਖਾ ਦਈਏ।
ਹੁਣ ਆਪਾਂ ਕਿੱਥੇ ਚੱਲੇ?
ਹੁਣ ਆਪਾਂ ਪਹਿਲਾਂ ਚੱਲੇ ਆ, ਮੇਰਾ ਹੈੱਡ ਵਾਸ਼ ਕਰਵਾ ਲਿਆਉਣੇ ਆ। ਇੱਕ ਬਸ ਸੂਟ ਡਾਈ ਕਰਨਾ ਦੇ ਕੇ ਆਉਣਾ, ਉਹ ਤੁਸੀਂ ਦੇ ਆਇਓ, ਮੈਂ ਇੰਨੇ ਚ ਹੈੱਡ ਵਾਸ਼ ਕਰਵਾ ਲੂੰਗੀ।
ਹੈੱਡ ਵਾਸ਼ ਕਿੱਥੇ ਕਰਾਉਣਾ?
ਹੈੱਡ ਵਾਸ਼ ਉਹ ਕੇ ਸੈਵਨ ਸਟੂਡੀਓ, ਉੱਥੇ ਪ੍ਰੀਤੀ ਲਹਿੰਗਾ ਉਸ ਕੋਲ ਨਹੀਂ ਹੈਗਾ ਦੀਦੀ ਦਾ ਸੈਲੂਨ ਉੱਥੇ, ਠੀਕ ਹੈ। ਨਾਲੇ ਥ੍ਰੈਡਿੰਗ ਕਰਵਾ ਲਊਂਗੀ ਮੈਂ। ਚਲੋ।
ਦੀ ਸ਼ਾਂ ਦੀ ਜਾਨੀ।
ਲੋ ਬਾਈ ਗਾਈਸ, ਸਾਡੇ ਨਾਲ ਚੱਲੀ ਹੈ ਵੀਰਪਾਲ। ਵੀਰਪਾਲ ਦਾ ਦਿਲ ਨਹੀਂ ਲੱਗ ਰਿਹਾ ਸੀ। ਵੀਰਪਾਲ ਕਹਿੰਦੀ, ਦੀਦੀ ਮੈਂ ਵੀ ਜਾਣਾਗਾ ਤੁਹਾਡੇ ਨਾਲ ਕੰਮ ਕਰਨ ਵਾਸਤੇ। ਮੈਂ ਕਿਹਾ ਚਲੋ ਭਾਈ, ਤੁਸੀਂ ਵੀ ਵਗ ਜਾਓ।
ਅੱਧਾ ਬੋਰ ਤਾਂ ਜੁਝਾਰ ਬਿਨਾਂ ਹੋਏ ਨੇ, ਜੁਝਾਰ ਵੀ ਸੁੱਤਾ ਪਿਆ।
ਹੁਣ ਜੁਝਾਰ ਸੁੱਤਾ ਪਿਆਗਾ, ਚਲੋ ਸੌਂ ਜੂਗਾ ਥੋੜਾ ਕੁ ਟਾਈਮ। ਤੇ ਨਾਲੇ ਮੈਂ ਕਵਰ ਵੀ ਲੈ ਕੇ ਆਉਣਾ ਫੋਨ ਦਾ, ਉਹ ਤਾਂ ਰਿੱਕੀ ਲਿਆ ਦੇਣਗੇ, ਦੇਖ ਕੇ ਕੋਈ ਵੀ ਕਵਰ ਲਿਆ ਦੇਣਗੇ, ਉਹੀ ਆਪਾਂ ਲੈ ਲੈਣਾ, ਕੋਈ ਚੱਕਰ ਨਹੀਂ। ਕਿਉਂਕਿ ਮੇਰਾ ਫੋਨ ਵਾਰੀ-ਵਾਰੀ ਡਿੱਗਣ ਤੋਂ ਬਚ ਗਿਆ, ਸ਼ੁਕਰ ਹੈ, ਤੇ ਗਾਰਡ ਲੱਗਿਆ ਹੋਇਆ ਸੀਗਾ।
ਆ ਜਾ, ਆ ਜਾ। ਆਹ ਸੈਲੂਨ ਆ ਕੇ ਸੈਵਨ। ਤੈਨੂੰ ਮੈਂ ਪਹਿਲੀ ਵਾਰ ਲੈ ਕੇ ਆਈ ਹਾਂ ਇੱਥੇ। ਆ ਜਾ। ਤੇ ਅੱਜ ਫਿਰ ਤੁਹਾਨੂੰ ਸਾਡਾ ਬੱਚਾ ਹੀ ਦੱਸੂਗਾ ਵੀ ਸਲੂਨ ਹੈਗਾ ਕਿੱਥੇ। ਇਹਨੂੰ ਵੀ ਨਹੀਂ ਸੀ ਪਤਾ ਵੀ ਕਿੱਥੇ ਆ।
ਸਲੂਨ ਦੀਦੀ ਹੰਡਿਆਏ ਬਾਜ਼ਾਰ ਦੇ ਵਿੱਚ ਬॉयਜ਼ ਸਕੂਲ ਕੋਲ।
ਹਾਂ, ਬਰਨਾਲੇ ਪ੍ਰੀਤੀ ਲਹਿੰਗਾ ਹਾਊਸ ਦੇ ਕੋਲੇ ਹੈਗਾ।
ਕੋਲੇ ਆ।
ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਕਰਵਾ ਸਕਦੇ ਹੋ ਆਪਦਾ ਕੰਮਕਾਰ। ਵਧੀਆ ਪੂਰੀ ਪੂਰਾ ਪੂਰਾ ਵਧੀਆ ਕੰਮਕਾਰ ਹੁੰਦਾ ਬਾਈ, ਪੂਰਾ ਸੋਹਣਾ ਕੰਮਕਾਰ ਹੈ ਇਹਨਾਂ ਦਾ। ਬਾਕੀ ਤੁਸੀਂ ਦੇਖ ਹੀ ਲੈਂਦੇ ਹੋ, ਚੈੱਕ ਕਰ ਹੀ ਲੈਂਦੇ ਹੋ, ਠੀਕ ਹੈ। ਮੇਕਅਪ ਵੀ ਤੁਸੀਂ ਜਿਵੇਂ ਦੇਖਿਆ ਵੀ ਦੀਪ ਤਿਆਰ ਹੋ ਕੇ ਗਈ ਸੀ ਆਪਣੀ, ਹਨਾ? ਸੋਹਣਾ ਤਿਆਰ ਹੋਇਆ ਸੀ ਦੀਪ।
ਹਾਂਜੀ, ਬਹੁਤ ਸੋਹਣਾ ਲੱਗਦਾ।
ਹਾਂ, ਇੱਥੋਂ ਹੋਈ ਸੀ ਦੂਜੇ ਦਿਨ। ਸੋਹਣਾ ਲੱਗਦਾ ਸੀ ਉਹਦਾ। ਸ਼ਾਮ ਤੱਕ ਪੂਰਾ ਵਧੀਆ ਰਿਹਾ ਮੇਕਅਪ ਉਹਦਾ। ਚਲੋ ਲਓ ਬਈ, ਸਰਵਿਸ ਦੇ ਨਾਲ ਨਾਲ ਅਸੀਂ ਚਾਹ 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 ਵੀ ਮਿਲਦੀ ਆ ਬਹੁਤ ਸਵਾਦ।
ਚਾਹ ਦੀ ਸਰਵਿਸ ਵੀ ਮਿਲਦੀ ਹੈ।
ਚਾਹ ਬਹੁਤ ਸਵਾਦ ਮਿਲਦੀ ਆ। ਤੇ ਬਾਕੀ ਕੰਮ ਤਾਂ ਬਈ ਪੂਰਾ ਘੈਂਟ ਹੈਗਾ ਹੀ ਆ। ਕੰਮ ਜਿਵੇਂ ਕਈ ਵਾਰ ਹੁੰਦਾ ਗਾ ਨਾ, ਕਿਸੇ ਨੂੰ ਐਵੇਂ ਹੁੰਦਾ ਵੀ ਆਈਬ੍ਰੋ 'ਚ ਪੇਨ ਬਹੁਤ ਜ਼ਿਆਦਾ ਹੁੰਦਾ ਹਨਾ, ਬਹੁਤ ਉਹ ਹੁੰਦਾ, ਬਟ ਇੱਥੇ ਆਪਣਾ ਸਪੈਸ਼ਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਵੈਕਸ ਨਾਲ ਆਈਬ੍ਰੋ ਕੀਤੀ ਜਾਂਦੀ ਆ, ਠੀਕ ਹੈ।
ਹਾਂਜੀ। ਹਾਂਜੀ।
ਜੇ ਕਿਸੇ ਨੂੰ ਕਈ ਵਾਰ ਪ੍ਰੋਬਲਮ ਹੁੰਦੀ ਹੈ, ਸੈਂਸਿਟਿਵ ਸਕਿਨ ਆ, ਤਾਂ ਉਹਨਾਂ, ਠੀਕ ਹੈ, ਪੇਨਲੈਸ ਪੇਨਲੈਸ, ਗਰੋਥ ਵੀ ਘੱਟ ਆਉਂਦੀ ਆ, ਤਾਂ ਤੁਸੀਂ ਇੱਥੋਂ ਕਰਵਾ ਸਕਦੇ ਹੋ, ਠੀਕ ਹੈ।
ਗਰੋਥ ਵੀ ਘੱਟ ਆਉਂਦੀ ਹੈ ਉਹਦੇ ਨਾਲ।
ਬਾਕੀ ਆਪਾਂ ਅੱਜ ਹੈੱਡ ਵਾਸ਼ ਕਰਵਾਇਆ ਗਾ ਤੇ ਰਿਜ਼ਲਟ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਤੋਂ ਹੀ ਸ਼ੇਅਰ ਕਰਦੀ ਆ ਰਹੀ ਹਾਂ। ਮੋਸਟਲੀ ਮੈਂ ਬਲੌਗ ਹੀ ਸ਼ੇਅਰ ਕਰਦੀ ਹੁੰਨੀ ਆ। ਤੇ ਬਾਕੀ ਜਲਦੀ ਆਪਾਂ ਮੇਕਅਪ ਵੀ ਲੈ ਕੇ ਆਵਾਂਗੇ, ਠੀਕ ਆ, ਲਹਿੰਗੇ ਵਗੈਰੇ ਰੈਡੀ ਕਰਕੇ, ਠੀਕ ਆ, ਮੇਕਅਪ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਹਾਂਜੀ। ਹਾਂਜੀ।
ਜਲਦੀ ਬ੍ਰਾਈਡਲ ਲੁੱਕ ਸ਼ੇਅਰ ਕਰਾਂਗੇ ਆਪਾਂ ਦੀਦੀ ਨਾਲ, ਉਹ ਨਹੀਂ ਹਲੇ ਤੱਕ ਤੁਸੀਂ ਦੇਖੀ, ਉਹ ਆਪਾਂ ਜਲਦੀ ਸ਼ੇਅਰ ਕਰਾਂਗੇ।
ਹਾਂਜੀ। ਹਾਂਜੀ, thank you.
ਅੱਜ ਤਾਂ ਪਹਿਲਾਂ ਆਪਾਂ ਚਾਹ ਪੀ ਲਈਏ ਤੇ ਆਹ ਕੰਮ ਕਰਵਾ ਲਈਏ, ਕਿਉਂਕਿ ਮੈਂ ਦੀਦੀ ਸੂਟ ਰੈਡੀ ਕਰੀ ਬੈਠੀ ਆ ਕਿੱਦੇ ਦੇ, ਬਸ ਮੈਨੂੰ ਟਾਈਮ ਹੀ ਨਹੀਂ ਲੱਗਿਆ ਵੀ ਮੈਂ ਮਾੜਾ ਜਿਹਾ ਹੈੱਡ ਵਾਸ਼ ਵਗੈਰਾ ਕਰਾ ਕੇ, ਕਿਉਂਕਿ ਵਾਲ ਸੋਹਣੇ ਲੱਗਦੇ ਆ ਖੁੱਲੇ ਜੇ ਕੀਤੇ, ਸਟ੍ਰੇਟ ਜੇ ਸੋਹਣੇ ਲੱਗਦੇ ਆ ਨਾ, ਅੱਛੇ ਲੱਗਦੇ ਆ।
ਅੱਛਾ ਜੀ। ਹਾਂ, ਬਿਲਕੁਲ ਹੋ ਜਾਂਦਾ ਨਾ ਫਿਰ।
ਮੈਨੂੰ ਟਾਈਮ ਹੀ ਨਹੀਂ ਮਿਲਿਆ, ਫਿਰ ਮੈਂ ਅੱਜ ਆਈ ਹਾਂ, ਦੇਖ ਲਓ ਇੰਨਾ ਟਾਈਮ ਬਾਅਦ। ਤੁਸੀਂ ਮੈਨੂੰ ਮਿਸ ਕਰਦੇ ਸੀਗੇ, ਮੈਸੇਜ ਕਰਦੇ ਹੁੰਦੇ ਸੀ, ਦੀਦੀ ਤੁਸੀਂ ਕਿਉਂ ਨਹੀਂ ਆਏ?
ਬਹੁਤ ਜ਼ਿਆਦਾ।
ਟਾਈਮ ਹੀ ਨਹੀਂ ਸੀ ਲੱਗਦਾ ਕੰਮ ਕਾਰ ਚੋਂ।
ਹਾਂ।
Thank you so ਮੱਚ ਦੀਦੀ, thank you so ਮੱਚ।
ਬਹੁਤ ਮਿਸ ਕਰਦੇ ਹੁੰਦੇ ਸੀ ਤੁਹਾਨੂੰ।
ਲਓ ਬਈ, ਚਾਹ ਆ ਗਈ ਤੇ ਆਪਾਂ ਹੁਣ ਕੰਮ ਕਰਵਾ ਲਈਏ ਜਿਹੜਾ ਥੋੜਾ ਬਹੁਤ ਪੈਂਡਿੰਗ ਰਹਿ ਗਿਆ, ਫਿਰ ਆਪਾਂ ਸ਼ੂਟ ਕਰਕੇ ਆਵਾਂਗੇ।
ਸਟਿਕ ਆਈਬ੍ਰੋ ਕਰਨ ਵਾਸਤੇ ਉਹ ਦੇ ਦਿਓ।
ਅੱਜ Cotten ਦਾ ਸੂਟ ਬਣਾਇਆ ਮੈਂ ਨਵਾਂ, ਉਹਦਾ ਸ਼ੂਟ ਕਰਨਾ ਅੱਜ।
ਠੀਕ ਹੈ। ਓਕੇ।
ਆਫਰ ਲੱਗੀ ਹੋਈ ਆ, ਪੰਜ ਸੌ ਦੇ ਵਿੱਚ ਕੋਈ ਵੀ ਫੇਸ਼ੀਅਲ ਕਰਵਾ ਸਕਦੇ ਹੋ ਤੁਸੀਂ ਤੇ ਚੌਵੀ ਸੌ ਨੜਿਨਵੇਂ ਦੇ ਵਿੱਚ ਚਾਹੇ ਕੈਰਾਟਿਨ ਚਾਹੇ ਸਮੂਥਨਿੰਗ, ਠੀਕ ਆ, ਉਹ ਤੁਸੀਂ ਕਰਵਾ ਸਕਦੇ ਹੋ, ਕਿੰਨੀ ਵੀ ਲੈਂਥ ਹੋਵੇ।
ਹਾਂਜੀ।
ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ ਇਹਨਾਂ ਦੇ ਸਲੂਨ ਦੇ ਵਿੱਚ। ਆਈਡੀ ਹੈਗੀ ਆ ਇਹਨਾਂ ਦੀ ਇੰਸਟਾਗ੍ਰਾਮ ਤੇ K seven bridal ਸਟੂਡੀਓ।
ਜੇ ਤੁਸੀਂ ਨੰਬਰ ਲੈਣਾ ਚਾਹੁੰਦੇ ਹੋ ਤਾਂ nine seven seven nine five seven seven one seven four, ਉੱਤੇ ਵੀ ਅਪਾਇੰਟਮੈਂਟ ਬੁੱਕ ਕਰ ਸਕਦੇ।
ਨੰਬਰ ਨੋਟ ਕਰੋ ਤੇ ਅਪਾਇੰਟਮੈਂਟ ਬੁੱਕ ਕਰਵਾ ਲਿਓ ਕਾਲ ਕਰਕੇ, ਠੀਕ ਹੈ? ਤੇ ਇਹ ਆਫਰ ਆ ਸਪੈਸ਼ਲ ਚੱਲ ਰਹੀ ਆ, ਆਹ ਮੰਥ ਚੱਲ ਰਹੀ ਆ। ਜਲਦੀ ਆ ਕੇ ਵਿਜ਼ਿਟ ਕਰੋ ਤੇ ਆਫਰ ਦਾ ਮਜ਼ਾ ਲਓ। ਲਓ ਵੀ ਹੁਣ ਅਸੀਂ ਜਾਂਦੇ ਆ। Bye bye, thank you so much ਦੀਦੀ।
Most welcome.
Ricky ਨੇ ਮੈਨੂੰ ਕਵਰ ਲਿਆਤਾ ਤੇ ਕਵਰ ਮੈਂ ਚੜਾ ਵੀ ਲੈਤਾ, ਇੱਥੋਂ ਦੀ ਦਿਖਾ ਦਿੰਦੀ ਆ। ਕਵਰ ਮੈਂ ਚੜਾ ਵੀ ਲੈਤਾ ਫੋਨ ਤੇ। Thank you so much my husband ਜੀ।
ਠੀਕ ਹੈ ਜੀ।
ਬਹੁਤ ਸੋਹਣਾ ਕਵਰ ਆ। ਕਿੰਨੇ ਦਾ ਆਇਆ?
ਸਾਢੇ ਤਿੰਨ ਸੌ।
ਲੈ ਦੱਸ, ਇਹ ਤੇ ਕੁਝ ਲੱਗਿਆ ਨਹੀਂ, ਵਾਸਤਾ ਨਹੀਂ, ਇਹਦਾ ਸਾਢੇ ਤਿੰਨ ਸੌ ਰੁਪਿਆ ਲੈ ਲਿਆ। ਇਹ ਤਾਂ ਗਲਤ ਗੱਲਾਂ ਨੇ ਅਗਲੇ ਦੀਆਂ।
ਸਪੀਜਨ ਕੰਪਨੀ ਦਾ।
ਓ ਵਾਓ, ਇਹ ਕੰਪਨੀ ਬੜੀ ਬੈਸਟ ਹੁੰਦੀ ਆ। ਠੀਕ ਹੈ ਫਿਰ ਤਾਂ। ਲੋ ਬਈ ਗਾਇਸ, ਤੁਸੀਂ ਵੀ ਆਹ ਕੰਪਨੀ ਦਾ ਲੈ ਲਿਆ ਕਰੋ, ਕਹਿੰਦੇ ਕਵਰ ਵਧੀਆ ਹੁੰਦਾ। ਚਲੋ ਹੁਣ ਬਾਜ਼ਾਰ ਦੇ ਸਾਰੇ ਕੰਮ ਧੰਦੇ ਨਿਬੇੜ ਲਏ। ਜਾ ਕੇ ਚੁੰਨੀ ਨਹੀਂ ਸੀਗਾ, ਸੂਟ ਸੀਗਾ।
ਉਹ ਫੜਨੀ ਚੁੰਨੀ। ਫੜਨਾ ਉਹ।
ਉਹ ਫ- ਉਹ ਹੱਥ ਨੇ ਫੜਾ ਜੂਗਾ ਵੀਰਾ ਕੱਲ ਨੂੰ ਸਟਿਚ ਕਰਾਉਣਾ।
ਮੈਂ ਤਾਂ ਉਹਨੂੰ ਅੱਧਾ ਘੰਟਾ ਕਿਹਾ ਸੀਗਾ।
ਕੋਈ ਗੱਲ ਨਹੀਂ, ਫਿਰ ਹੱਥ ਨੇ ਫੜਾ ਜੂ ਵੀਰਾ, ਸ਼ਾਪ ਤੇ ਫੜਾ ਜਾਣਗੇ। ਐਨੇ ਆਪਾਂ ਜਾ ਕੇ ਤਿਆਰ ਤੂਰ ਹੁੰਨੇ ਆ ਤੇ ਜਾਣੇ। ਲਓ ਬਈ, ਹੈਡ ਵਾਸ਼ ਵਗੈਰਾ ਕਰਵਾਇਆ ਈ, ਠੀਕ ਹੈ? ਤੇ ਹੁਣ ਮੈਂ ਰੈਡੀ ਹੋ ਜਾ ਹਨਾ, ਹਲਕਾ ਜਿਹਾ ਮੇਕਅਪ ਕਰ ਲੈਂਦੀ। ਆਹ ਸ਼ੂਟ ਸ਼ੂਟ ਕਰਨਾਗਾ ਬੇਅੰਤ, ਆਹ ਵਾਲੇ ਸੂਟ ਦਾ, ਨਵੇਂ ਸੂਟ ਦਾ। ਮੈਂ ਕਿਹਾ ਸ਼ੂਟ ਕਰ ਲਾਂ, ਬਾਹਲਾ ਟਾਈਮ ਹੋ ਗਿਆ, ਆਪਾਂ ਤਾਂ ਕੋਈ ਵੀ ਕਾਟਨ ਦੀ ਡਰੈਸ ਨਹੀਂ ਪਾਈ।
ਹਾਂਜੀ।
ਬੁਟੀਕ ਵਾਲੇ ਪੇਜ ਤੇ ਹੈਂਡ ਵਰਕ ਵਾਲੇ ਬਾਹਲੇ ਪਏ ਨੇ ਮੇਰੇ ਕੋਲ। ਮੈਂ ਕਿਹਾ ਉਹ ਕਾਹਨੂੰ ਪਾਉਣੀ ਆ, ਪਹਿਲਾਂ ਇਹ ਪਾ ਦਈਏ, ਕਾਟਨ ਦੇ ਪਾ ਦਈਏ। ਹੁਣ ਕਾਟਨ ਦਾ ਟ੍ਰੈਂਡ ਆ ਤਾਂ ਕਾਟਨ ਦੇ ਸੂਟ ਲੈ ਕੇ ਆਈਏ। ਬਾਕੀ ਲੋਕਾਂ ਦੀ ਡਿਮਾਂਡ ਵਾਲੀ ਆ ਵੀ ਕਾਟਨ ਦੇ ਸੂਟ ਲੈ ਕੇ ਆਓ ਜਲਦੀ ਤੋਂ ਜਲਦੀ, ਜਿੰਨਾ ਜਲਦੀ ਲਿਆ ਸਕਦੇ ਆ। ਤਾਂ ਫਿਰ ਅੱਜ ਐਂ ਕਰਦੇ ਆ, ਮੇਕਅਪ ਕਰਦੇ ਆ ਪਹਿਲਾਂ ਤਾਂ ਹਲਕਾ ਜਿਹਾ ਉਹਦੇ ਨਾਲ, ਫਿਰ ਉਹ ਕਰਦੇ ਆ ਸੂਟ ਦੀ। ਮੈਂ ਕਹਿੰਦੀ ਮੈਂ ਮਾੜਾ ਜਿਹਾ ਫਾਊਂਡੇਸ਼ਨ ਲਾ ਲੈਂਦੀ ਆ ਨਾ ਵੀਰਪਾਲ, ਹਲਕਾ ਜਿਹਾ ਹੀ ਕਰਦੀ ਆ, ਜ਼ਿਆਦਾ ਨਹੀਂ ਕਰਦੀ, ਕੁਛ ਨਹੀਂ ਹੁੰਦਾ। ਫਿਰ ਵਾਸ਼ ਤਾਂ ਕਰ ਹੀ ਲੈਣਾ ਫੇਸ ਹਨਾ।
ਹਾਂਜੀ।
ਹਲਕਾ ਜਿਹਾ ਫਾਊਂਡੇਸ਼ਨ ਲਗਾ ਲੈਂਦੀ ਹਾਂ ਬਸ, ਕਰੀਮ ਜੀ ਵਾਂਗੂ ਹਨਾ। ਸ਼ੀਸ਼ੇ ਚ ਲਾ ਕੇ ਲਿਆਉਣੀ। ਲਓ ਜੀ, ਸਨਸਕ੍ਰੀਨ ਮੇਰੇ ਲੱਗੀ ਹੋਈ ਸੀਗੀ, ਆਪਾਂ ਜਸਟ ਫਾਊਂਡੇਸ਼ਨ ਹੀ ਲਗਾਇਆ ਅੱਜ, ਕਿਉਂਕਿ ਮੈਨੂੰ ਇਹ ਲੱਗਦਾ ਵੀ ਗਰਮੀ ਆ, ਕਾਹਨੂੰ ਮੇਕਅਪ ਜਿਹਾ ਕਰਨਾ ਜ਼ਿਆਦਾ। ਕਿ ਨਹੀਂ ਗਾਇਸ?
ਹਾਂਜੀ।
ਤੁਹਾਨੂੰ ਕੀ ਲੱਗਦਾ?
ਸਹੀ ਆ।
ਸਾਨੂੰ ਵੀ ਇਹੀ ਲੱਗਦਾ।
ਹਾਂ,
ਏਦਾਂ ਹੀ ਲੱਗਦਾ।
ਇਦਾਂ ਹੀ ਲੱਗਦਾ ਹੈ। ਬਸ ਹੁਣ ਆਪਾਂ ਆਈਬ੍ਰੋ ਫਿਲ ਕਰ ਲੈਂਦੇ ਹਾਂ ਹਨਾ, ਕਿਉਂਕਿ ਟਾਈਮ ਥੋੜਾ ਗਾ। ਜੁਝਾਰ ਸੁੱਤਾ ਪਿਆ ਗਾ ਤਾਂ ਉੱਥੇ ਸੁੱਤੇ ਸੁੱਤੇ ਮੈਂ ਕਰਿਆ ਮਾ ਆਪਦਾ ਸ਼ੂਟ, ਤਾਂ ਬੜੀ ਵਧੀਆ ਗੱਲ ਆ। ਠੀਕ ਹੈ।
ਹਾਂਜੀ।
ਆਈਬ੍ਰੋ ਠੀਕ ਹੈ? ਬਾਕੀ ਆਈਬ੍ਰੋ ਦੀਦੀ ਵਰਗੇ ਕਰਦੀ, ਬੜੀ ਸੋਹਣੀ ਹੈ। ਤੇਰੀ ਆਈਬ੍ਰੋ ਬਹੁਤ ਸੋਹਣੀ ਹੋਈ ਹੈ ਵੀ।
ਹਾਂਜੀ।
ਲਓ ਵੀ, ਹੁਣ ਆਪਾਂ ਹੈ
ਕਿੱਥੋਂ ਕਰਵਾ ਕੇ ਆਏ? ਕਿੱਥੋਂ ਕਰਵਾ ਕੇ?
ਉੱਥੋਂ ਕੇ ਸੈਵਨ ਸਟੂਡੀਓ ਨਹੀਂ ਹੈਗਾ, ਬੱਸ ਸਟੈਂਡ ਕੰਨੀ ਹੋਈ ਹੈ, ਜਾਈ ਕਰਵਾਈ ਕਦੇ।
ਓਕੇ। ਓਕੇ ਜੀ।
ਸੋਹਣਾ ਕੰਮ ਆ।
ਬੱਸ ਸਟੈਂਡ ਦੇ ਸਾਹਮਣੇ ਹੀ ਹੈ?
ਨਾ ਨਾ ਨਾ,
ਹਾਂਜੀ।
ਮਿੰਟੂ ਲਹਿੰਗਾ ਹਾਊਸ ਨਹੀਂ ਹੈਗਾ, ਉਹਦੇ ਸਾਹਮਣੇ ਆ, ਲਹਿੰਗਾ ਹਾਊਸ ਦੇ ਸਾਹਮਣੇ ਆ, ਹੈਨਾ?
ਹਾਂਜੀ। ਕੇ ਸੈਵਨ।
ਹਾਂ,
ਕਰਾਉਣ ਕਰਾਉਣ ਵਾਲੇ ਸੀਗੇ।
ਬਹੁਤ ਸੋਹਣਾ ਲੱਗਿਆ।
ਸਹੀ ਹੈ ਲਿਪਸਟਿਕ।
ਹਾਂ, ਲਿਪ ਸ਼ੇਡ ਤਾਂ ਬੜਾ ਸੋਹਣਾ ਵਾ।
ਬੜਾ ਸੋਹਣਾ ਲੱਗ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸੋ ਗਾਇਜ਼, ਕਿੱਦਾਂ ਲੱਗ ਰਿਹਾ ਮੇਰੇ ਆਹ ਵਾਲਾ ਲਿਪ ਸ਼ੇਡ, ਕਿਵੇਂ ਲੱਗ ਰਿਹਾ?
ਬਹੁਤ ਸੋਹਣਾ ਲੱਗ ਰਿਹਾ ਜੀ।
ਮੈਨੂੰ ਲਾਈਟ ਜਿਹੀ ਵਧੀਆ ਲੱਗਦਾ ਹੁੰਦਾ, ਬਾਕੀ ਲਾਈਟ ਕਲਰ ਹੀ ਸੋਹਣੇ ਲੱਗਦੇ ਆ ਮੈਨੂੰ। ਵੈਸੇ ਤਾਂ ਅਨਮੈਰਿਡ ਕੁੜੀਆਂ ਵੀ ਬਹੁਤ ਡਾਰਕ ਲਿਪਸਟਿਕ ਲਾਉਂਦੀਆਂ ਨੇ, ਬਟ ਮੈਨੂੰ ਲੱਗਦਾ ਹੁੰਦਾ ਵੀ ਲਾਈਟ ਕਲਰ ਜ਼ਿਆਦਾ ਸੋਹਣਾ ਲੱਗਦਾ ਹੁੰਦਾ।
ਸੋਹਣਾ ਲੱਗਦਾ ਹੁੰਦਾ ਜੀ।
ਲੱਗਿਆ ਲਿਪ ਗਲੋਸ ਤਾਂ ਮੈਨੂੰ ਮੇਰੀ ਫੇਵਰੇਟ ਹੀ ਹੈ, ਲਿਪ ਗਲੋਸ ਹੀ ਸੀਗੀ ਇੱਕ ਤਰ੍ਹਾਂ ਦੀ। ਮਸਕਾਰਾ ਲਗਾ ਲਈਏ ਬਸ ਹੁਣ। ਸਿੰਪਲ ਜੀ ਵਧੀਆ ਲੱਗਦੀ ਹੈ ਲੁੱਕ, ਕਿ ਨਹੀਂ?
ਹਾਂਜੀ।
ਹਾਂਜੀ।
ਬਾਕੀ ਮੈਨੂੰ ਸਾਰੇ ਜਣੇ ਨਾ ਸਿੰਪਲ ਹੀ ਪਸੰਦ ਕਰਦੇ ਆ।
ਸਿੰਪਲ ਜ਼ਿਆਦਾ ਸੋਹਣਾ ਲੱਗਦਾ ਜੀ।
ਜਿੰਨੀ ਮੈਂ ਜ਼ਿਆਦਾ ਸਿੰਪਲ ਹੁੰਨੀ ਆ, ਉਹਨਾਂ ਮੈਨੂੰ ਲਾਈਕ ਕਰਦੇ ਆ ਲੋਕ। ਸਹੀ ਆ।
ਹਾਂਜੀ।
ਹੁਣ ਕੰਘਾ ਕਰਨ ਵਾਲਾ ਰਹਿ ਗਿਆ ਹਨਾ। Where is comb, where is comb?
Purse ਦੇ ਵਿੱਚ ਹੋਊਗਾ ਜਾਂ ਫਿਰ ਦੂਜੇ ਪਰਸ ਦੇ ਵਿੱਚ।
ਤੁਹਾਡੀ ਪਰਸ 'ਚ ਤਾਂ ਨਹੀਂ ਹੋਣਾ?
ਕੰਘਾ ਦੇਖਣ ਵਾਲਾ ਗਾ ਬਸ, ਕੰਘਾ ਕਰਨ ਵਾਲਾ ਰਹਿ ਗਿਆ ਇੱਕ, ਤੇ ਹੋਰ ਤਾਂ ਕੋਈ ਚੀਜ਼ ਵੀ ਨਹੀਂ ਰਹਿੰਦੀ ਹੈਗੀ। ਪਰਸ ਇੱਕ ਚੱਕਣਾ ਗਾ, ਪਰਸ ਕਿਹੜਾ ਚੱਕਾਂ ਮੈਂ ਉਹ ਦੱਸ ਦੋ।
ਉਹਦੇ ਵਿੱਚ
ਆਹ ਹੀ ਚੱਕ ਲੈਣੀ ਆ ਵੀਰਪਾਲ, ਹਨਾ?
ਇਹਦੇ ਵਿੱਚ ਤਾਂ ਨਹੀਂ ਹੈਗਾ। ਹਾਂਜੀ। ਕੰਘਾ ਇਹਦੇ ਵਿੱਚ ਤਾਂ ਨਹੀਂ। ਗੱਡੀ 'ਚ ਗੱਡੀ 'ਚ ਲੈ ਕੇ ਗਏ ਸੀ।
ਆਹ ਪਰਸ ਚੱਕ ਲਾ ਹਨਾ, ਥੋੜਾ ਜਿਹਾ ਸਮਾਨ। ਕਿਵੇਂ ਗੱਡੀ ਚ ਤਾਂ ਨਹੀਂ ਲੈ ਕੇ ਆਉਣਾ।
ਆਪਾਂ ਉਹਦੇ ਨਾਲ ਲੈ ਕੇ ਗਏ ਸੀ।
ਵੀਰਪਾਲ, ਬੰਦ ਕਰ ਦੇ ਕੈਮਰਾ।
ਹਾਂਜੀ।
ਹਾਂਜੀ ਬਈ, ਲਓ ਆਪਾਂ ਹੋ ਗਏ ਆ ਰੈਡੀ, ਠੀਕ ਆ। ਹੁਣ ਆਪਾਂ ਸ਼ੂਟ ਕਰਿਆ ਜੁਝਾਰ ਸਿੰਘ ਸੁੱਤਾ ਪਿਆ ਗਾ, ਤੇ ਉਦੋਂ ਪਹਿਲਾਂ ਪਹਿਲਾਂ ਅਸੀਂ ਵਾਪਸ ਆ ਜਾਈਏ ਨਾ ਸ਼ੂਟ ਕਰਕੇ, ਤਾਂ ਜ਼ਿਆਦਾ ਵਧੀਆ। ਬਾਕੀ ਕਲਰ ਕੰਟਰਾਸਟ ਦੱਸ ਦਿਓ ਕਿਹੜਾ। ਪਹਿਲਾਂ ਆਪਾਂ ਇਹਨਾਂ ਤੋਂ ਰਿਵਿਊ ਲੈ ਲਈਏ, ਫਿਰ ਆਪਾਂ ਘਰ ਵਾਲੇ ਤੋਂ ਲਵਾਂਗੇ ਰਿਵਿਊ ਜਾ ਕੇ।
ਸੋਹਣਾ ਲੱਗਿਆ ਦੀਦੀ ਆਹ ਵਾਲਾ ਕਲਰ ਤੁਹਾਡਾ ਪਾਇਆ।
ਹਾਂਜੀ ਭੈਣ ਜੀ, ਕਿੱਦਾਂ ਲੱਗ ਰਿਹਾ ਸੂਟ?
ਬਹੁਤ ਸੋਹਣਾ ਲੱਗ ਰਿਹਾ ਜੀ।
ਕਿੰਨਾ ਕੁ ਸੋਹਣਾ ਲੱਗ ਰਿਹਾ?
ਬਹੁਤ ਜ਼ਿਆਦਾ ਸੋਹਣਾ।
ਮੈਂ ਸਾਰਿਆਂ ਦੀ ਡਿਮਾਂਡ ਤੇ ਥੋੜੀ ਜਿਹੀ ਸ਼ਰਟ ਇਸ ਵਾਰ ਨੀਵੀਂ ਕੀਤੀ ਆ। ਸਾਰੇ ਕਹਿੰਦੇ ਹੁੰਦੇ ਸੀ, ਦੀਦੀ ਤੁਸੀਂ ਉੱਚੀ ਸ਼ਰਟ ਨਾ ਪਾਇਆ ਕਰੋ।
ਸੋਹਣੀ ਲੱਗ ਰਹੀ ਹੈ।
ਸੋਹਣੀ ਲੱਗ ਰਹੀ ਆ।
ਬਹੁਤ ਸੋਹਣਾ ਲੱਗ ਰਿਹਾ।
ਕੈਸੇ ਲੱਗ ਰਹਾ ਹੈ ਸੂਟ? ਜਿਹੜਾ ਵੀਰਪਾਲ ਤੇ ਪਾਇਆ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਇਦਾਂ ਦਾ ਵੀ, ਠੀਕ ਹੈ ਨਾ?
ਹੂੰ।
ਇਹ ਵੀ ਬਹੁਤ ਸੋਹਣਾ ਗਾ ਸੂਟ।
ਸਵੇਰ ਦੇ ਨੇ ਮੈਨੂੰ ਬਹੁਤ ਜਾਣਿਆਂ ਨੇ ਕਹਿਤਾ ਬਹੁਤ।
ਓ ਮਾਈ ਗॉड, ਫਿਰ ਬਣਿਆ ਕਿੱਥੋਂ ਆ? ਲਿਬਾਸ ਇਹ ਖਾਸ ਬਾਈ ਮਨਪ੍ਰੀਤ ਕੌਰ ਸੇ ਹੈ, Sivia boutique ਤੋਂ ਬਣਿਆ।
ਹਾਂ, Sibia boutique. ਹਾਂਜੀ।
ਕਹਿਣਾ ਤਾਂ ਸੀਗਾ ਹੀ ਫਿਰ ਸੋਹਣਾ। ਇੱਕ ਮੇਰਾ ਪਾਰਸਲ ਵੀ ਆਇਆ ਪਿਆ ਅੱਜ, ਉਹ ਆਪਾਂ ਓਪਨ ਕਰਾਂਗੇ ਆ ਕੇ। ਤੇ ਹੁਣ ਆਪਾਂ ਕਿਹਨਾਂ ਸ਼ੂਟ ਕਰਿਆ ਇਹ ਰਿੱਕੀ ਤੋਂ ਜਾ ਕੇ ਮੈਂ ਪੁੱਛਦੀ ਹਾਂ ਹਨਾ ਇਹ ਕਿੱਦਾਂ ਦਾ ਲੱਗ ਰਿਹਾ।
ਹਾਂਜੀ।
ਚਲੋ ਠੀਕ ਹੈ, ਮਿਲਦੇ ਹਾਂ।
ਓਕੇ।
ਆ ਗਈ ਮੈਂ, ਓਕੇ। ਲਓ ਬਈ, कैसा लग रहा है suit? Beautiful, thank you so much. ਇਹ ਵੀ ਸਾਡੀ ਕੁੜੀ ਹੈ। ਲਓ ਬਈ, ਰਿੱਕੀ ਉਹ ਖੜੇ ਗੱਡੀ 'ਚ, ਉਹਨਾਂ ਤੋਂ ਜਾ ਕੇ ਆਪਾਂ ਪੁੱਛਦੇ ਹਾਂ ਵੀ ਕਿੱਦਾਂ ਲੱਗਿਆ ਮੇਰਾ ਸੂਟ। ਠੀਕ ਹੈ, ਜੁੱਤੀ ਪਾਈ ਆਪਾਂ ਬਲੈਕ ਕਲਰ ਇਹਦੇ ਨਾਲ। ਕਿਵੇਂ ਲੱਗ ਰਿਹਾ
ਬਹੁਤ ਸੋਹਣਾ।
ਸੂਟ? ਹੈ ਤਾਂ ਫੁੱਲ ਦੇਖੇ ਨਹੀਂ ਤੁਸੀਂ। ਚਲੋ ਹੁਣ ਜਦੋਂ ਉਤਰੂੰਗੀ ਉਹਦੀ ਦੇਖ ਰਹੇ। ਤੁਸੀਂ ਸੁੱਤੇ ਪਏ ਸੀ ਨਾ, ਰਣਵਿੰਦਰ ਸਿੰਘ ਜੀ ਪਏ ਸੀ ਗਾਇਸ ਸੁੱਤੇ, ਤਾਂ ਆਪਾਂ ਉਹਨਾਂ ਨੂੰ ਉਠਾਇਆ ਨਹੀਂ। ਹੁਣ ਉਠਾਇਆ ਤੇ ਹੁਣ ਪੁੱਛ ਲਿਆ ਵੀ ਕਿੱਦਾਂ ਦਾ ਲੱਗਿਆ ਸੂਟ। ਤੇ ਇਹਨਾਂ ਨੇ ਹਜੇ ਫੁੱਲ ਕੰਪਲੀਟ ਲੁੱਕ ਦੇਖੀ ਨਹੀਂ, ਇਹ ਉੱਥੇ ਜਾ ਕੇ ਦੇਖਣਗੇ ਮੈਨੂੰ ਲੱਗਦਾ, ਤਾਂ ਉੱਥੇ ਜਾ ਕੇ ਦੇਖ ਲੈਣਗੇ।
ਬਹੁਤ ਵਧੀਆ।
ਹੁਣ ਆਪਾਂ ਚੱਲੇ ਆਊਟਲੈਟ ਜਲਦੀ ਜਲਦੀ, ਕਿਉਂਕਿ ਜੁਝਾਰ ਸਿੰਘ ਸੋ ਰਹੇ ਨੇ ਤੇ ਉਹਦੇ ਸੌਣ ਤੋਂ ਉੱਠਣ ਤੋਂ ਪਹਿਲਾਂ ਪਹਿਲਾਂ ਸ਼ੂਟ ਕਰਕੇ ਆ ਜਾਈਏ ਅਸੀਂ।
ਜਲਦੀ ਜਲਦੀ।
ਸਾਰੀ ਡਿਟੇਲ ਫਿਰ ਮੈਂ ਤੁਹਾਨੂੰ ਆ ਕੇ ਦੂੰਗੀ। ਕਿ ਅਸੀਂ ਸ਼ੂਟ ਕਰਿਆ ਆਈਏ। ਚਲੋ ਲਓ ਬਈ ਗਾਇਜ਼, ਆਪਾਂ ਪਹੁੰਚ ਗਏ, ਠੀਕ ਹੈ, ਲੋਕੇਸ਼ਨ ਤੇ, ਆਊਟਲੈਟ। ਹੁਣ ਦੇਖਦੇ ਹਾਂ ਆਪਾਂ ਸਟਾਰਬਕ ਤੇ ਕਰਨਾ ਸ਼ੂਟ। ਸ਼ਾਇਦ ਰਿੱਕੀ ਨੇ ਤਾਂ ਇਹੀ ਕਿਹਾ, ਕਿਉਂਕਿ ਇਹਨਾਂ ਨੂੰ ਸਟਾਰਬਕ ਦੀ ਲੋਕੇਸ਼ਨ ਵਧੀਆ ਲੱਗਦੀ ਆ, ਇਹ ਹਮੇਸ਼ਾ ਮੈਨੂੰ ਉੱਥੇ ਪ੍ਰੈਫਰ ਕਰਦੇ ਹੁੰਦੇ ਆ। ਰਿੱਕੀ ਦਾ ਫੇਸ ਦੇਖੋ ਬਾਈ, ਜਮਾਂ ਹੀ ਕਲੀਅਰ ਹੋ ਗਿਆ ਸਾਰਾ, ਛਾਈਆਂ ਜੀਆਂ ਚੱਕੀਆਂ ਗਈਆਂ। ਮੇਰਾ ਮੇਰੀਆਂ ਛਾਈਆਂ ਤਾਂ ਨਹੀਂ ਦਿਖਦੀਆਂ ਹੁੰਦੀਆਂ ਜਦੋਂ ਮੈਂ ਮੇਕਅਪ ਕਰ ਲੈਂਦੀ ਆ, ਨਹੀਂ ਤੇ ਹਲੇ ਦਿਖ ਰਹੀਆਂ ਨੇ। ਚਲੋ ਹੋ ਜਾਊਗਾ ਕਲੀਅਰ ਹੌਲੀ ਹੌਲੀ, ਸਬਰ ਸਬਰ ਹੀ ਰੱਖ ਰਹੀ ਆ ਮੈਂ ਵੀ ਰਿੱਕੀ ਵਾਂਗੂ, ਕਿਉਂਕਿ ਰਿੱਕੀ ਨੂੰ ਵੀ ਸਬਰ ਹੀ ਸੀ।
ਬੜਾ ਸਾਬਰ ਤਾਂ ਬੈਠੇ ਵਾਲੇ ਆ ਬਾਬਾ।
ਤਾਂ ਕਰਕੇ ਵਾਲੇ ਜਾਣੇ ਬੈਠੇ ਆ ਹਨਾ। ਫਿਰ ਹੁਣ
ਕਿੱਥੇ ਕਰਨਾ ਦੱਸ?
ਦੱਸੋ ਫਿਰ
ਆ ਹੋਰ ਉਤਰੇ ਪੰਜ ਛੇ।
ਸਟਾਰਬਕ ਤੇ, ਸਟਾਰਬਕ ਮਸ਼ਹੂਰ ਹੋ ਗਿਆ।
ਹੋਰ।
ਲੋ ਬਈ, ਸਟਾਰਬਕ ਤੇ ਕੈਨਸਲ ਹੋ ਗਿਆ, because ਸਟਾਰਬਕ ਤੇ ਬਹੁਤ ਜਾਣੇ ਬੈਠੇ ਨੇ, ਤਾਂ ਕਰਕੇ।
ਹੂੰ।
ਠੀਕ ਆ, ਆਡੀਅੰਸ ਵਾਲੀ ਬੈਠੀ ਸੀ, ਤਾਂ ਆਪਾਂ ਹੋਰ ਕੋਈ ਲੋਕੇਸ਼ਨ ਦੇਖਦੇ ਆ ਹੁਣ। ਲਓ ਬਈ, ਆਪਾਂ ਲੋਕੇਸ਼ਨ ਚੇਂਜ ਕਰਤੀ। ਅੱਜ ਆਪਾਂ ਇੱਥੇ ਬਣਾਈਆਂ ਸੀਗੀਆਂ ਵੀਡੀਓਜ਼, ਫੋਟੋਜ਼, ਠੀਕ ਹੈ, ਤੇ ਆਪਾਂ ਬਣਾ ਲਿਆ, ਸ਼ੂਟ ਕਰ ਲਿਆ ਤੇ ਹੁਣ ਆਪਾਂ ਜਾਂਦੇ ਆ ਵਾਪਸ, ਕਿਉਂਕਿ ਰਿੱਕੀ ਨੂੰ ਫੋਨ ਆ ਗਿਆ, ਕੰਮ ਆ, ਨਹੀਂ ਕੁਝ ਖਾਣਾ ਪੀਣਾ ਸੀਗਾ, ਤਾਂ ਆਪਾਂ ਹੁਣ ਚੱਲਦੇ ਆ। ਫੋਟੋ ਸ਼ੂਟ ਆਪਣਾ ਹੋ ਗਿਆ ਸੀਗਾ ਇੱਥੇ complete. Thank you so much my hubby hubby. ਲਓ ਬਈ, ਰਿੱਕੀ ਕਹਿੰਦੇ ਵੀ ਇੱਕ ਵੀਡੀਓ ਹੋਰ ਬਣਾਉਣੀ ਹੈਗੀ, ਉਹ ਸ਼ਾਇਦ ਇਹਨਾਂ ਨੇ ਲੋਕੇਸ਼ਨ ਦੇਖ ਲਈ ਵੀ ਕਿੱਥੇ ਬਣਾਉਣੀ ਹੈ। ਚਲੋ ਆਪਾਂ ਦੇਖਦੇ ਹਾਂ ਵੀ ਕਿੱਥੇ ਬਣਾਉਣਗੇ।
ਓਏ ਐ ਕਰਨਾ ਵੀਰ, ਉਹ ਲੈ ਕੇ ਆਇਆ ਕਰ।
ਹੂੰ ਚਲੋ ਤੁਹਾਡੇ ਵਾਲੇ ਫੋਨ 'ਚ ਹੀ ਬਣਾਉਣੇ ਆ। ਇੱਕ ਲਾਸਟ ਬਣਾ ਲੈਣੇ ਆ, ਇਸ ਤੋਂ ਬਾਅਦ ਮੈਂ ਐਨਕਾਂ ਲੈ ਆਇਆ ਕਰੂੰਗੀ ਵੀ ਧੁੱਪ 'ਚ ਵੀ ਸ਼ੂਟ ਹੋ ਜਾਇਆ ਕਰੂਗਾ ਫਿਰ। ਲਓ ਬਈ, ਹੁਣ ਆਪਾਂ ਇੱਥੇ ਸ਼ੂਟ ਕਰ ਦਿਆਂਗੇ ਇੱਕ ਸ਼ੂਟ। ਰਿੱਕੀ ਕਹਿੰਦੇ ਵੀ ਤੂੰ ਇੱਥੇ ਕਰ ਲਾ।
ਉਹਦਾ ਚਿਹਰਾ ਪਤਾ ਕਿੰਨਾ ਮ- ਜਗਦਾ ਹੁੰਦਾ ਗਾ।
ਹਾਂ, ਵਧੀਆ ਲੱਗਦਾ ਹੁੰਦਾ ਉਹ। ਫਿਰ ਮੈਨੂੰ ਲੱਗਦਾ ਐਨਕ ਲਾ ਕੇ ਇੱਥੇ ਧੁੱਪ 'ਚ ਹੀ ਸ਼ੂਟ ਹੁੰਦਾ। ਇੱਥੇ ਕਰ ਲੈਂਦੇ ਆ, ਕੀ ਪਤਾ ਮੇਰੀ ਅੱਖਾਂ ਖੁੱਲ ਜਾਣ, ਹੀ ਦੇਖ ਲੈਂਦੇ ਆ ਆਪਾਂ। ਠੀਕ ਹੈ ਜੀ, ਠੀਕ ਹੈ।
ਲਓ ਬਈ ਗਾਈਜ਼, ਆਪਾਂ ਸ਼ੂਟ ਕਰ ਲਿਆ, ਠੀਕ ਹੈ। ਫੋਟੋਜ਼, ਵੀਡੀਓਜ਼ ਤਿੰਨ ਚਾਰ ਲੋਕੇਸ਼ਨਾਂ ਚੇਂਜ ਕਰਕੇ ਬਣਾਈਆਂ ਨੇ ਤੇ ਹੁਣ ਆਪਾਂ ਆਪਣਾ ਸ਼ੂਟ ਕੰਪਲੀਟ ਹੋ ਗਿਆ।
ਹੂੰ
ਹੁਣ ਆਪਾਂ ਚੱਲੇ ਆਂ ਵਾਪਸ ਬੁਟੀਕ ਤੇ, ਕਿਉਂਕਿ ਜਿਹੜਾ ਇਹ ਵਾਲਾ ਵਲੌਗ ਆ ਮੈਂ ਅੱਜ ਹੀ ਐਡਿਟ ਕਰਕੇ ਅੱਜ ਹੀ ਪਾਉਣਾ ਗਾ, ਤਾਂ ਕਰਕੇ ਮੈਨੂੰ ਕਾਹਲੀ ਆ ਵੀ ਜਲਦੀ ਜਾਈਏ, ਨਹੀਂ ਕੁਝ ਖਾ ਪੀ ਜਾਂਦੇ, ਉਹ ਬਾਅਦ ਚ ਖਾ ਲਾਂਗੇ, ਕਿਉਂਕਿ ਹੁਣ ਤਾਂ ਗਰਮੀ 'ਚ ਤਾਂ ਸਾਡਾ ਬੰਦ ਹੀ ਰਹਿੰਦਾ, ਸ਼ੂਟ ਕਰਦੇ ਰਹਿੰਦੇ ਆ, ਆਉਂਦੇ ਰਹਿੰਦੇ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਹੁਣ ਫਿਰ ਐਂ ਵੀ ਆ ਵੀ ਜੇ ਜੁਝਾਰ ਉੱਠ ਖੜਿਆ ਰੋਣ ਨਾ ਲੱਗ ਜੇ, ਤਾਂ ਕਰਕੇ ਉਹਦੇ ਲਈ ਵੀ ਮੈਂ ਲਿਆਉਣਾ ਗਾ ਕੁਛ ਖਾਣ ਪੀਣ ਨੂੰ ਜਵਾਕ ਵਾਸਤੇ।
ਹੂੰ
ਚਲੋ ਹੁਣ ਆਪਾਂ ਚੱਲੇ ਆ ਇੱਥੋਂ, ਮਿਲਦੇ ਆ ਤੁਹਾਨੂੰ ਆਪਾਂ ਬੁਟੀਕ ਤੇ ਜਾ ਕੇ, ਕਿਉਂਕਿ ਉੱਥੇ ਜਾ ਕੇ ਹੀ ਮੈਂ ਤੁਹਾਨੂੰ ਸਾਰੀ ਡਿਟੇਲ ਦਊਂਗੀ ਕੱਪੜੇ ਵਗੈਰਾ ਦੀ, ਠੀਕ ਹੈ, ਤੇ ਕਿੱਦਾਂ ਦਾ ਕੀ ਆ ਸਾਰਾ ਇਹਦਾ ਸੂਟ ਦਾ। ਲਓ ਬਈ, ਜੁਝਾਰ ਵੀ ਹੁਣੇ ਉੱਠਿਆਗਾ ਤੇ ਆਪਾਂ ਵੀ ਬੁਟੀਕ ਤੇ ਹੁਣੇ ਪਹੁੰਚੇ ਆ।
ਬੜਾ ਟਾਈਮ ਹੀ
ਅੱਜ ਤਾਂ ਬਹੁਤ ਵਧੀਆ ਟਾਈਮਿੰਗ ਸਾਡੀ ਜਿਹੜੀ ਹੈਗੀ ਹੈਗੀ ਸਹੀ ਰਹੀ ਆ। ਉਹ ਦੇਖੋ ਸਾਹਮਣੇ ਖੜਾ ਮੇਰਾ ਭੋਲੂ ਕਾਕਾ।
ਮਨਪ੍ਰੀਤ
ਚਲੋ ਜੀ, ਆਪਾਂ ਚੱਲਦੇ ਆਂ ਅੰਦਰ। ਲਓ ਬਈ, ਹੁਣ ਮੈਂ ਤੁਹਾਨੂੰ ਪਹਿਲਾਂ ਸੂਟ ਦਾ ਦਿਖਾ ਦਾਂ, ਪਹਿਲਾਂ ਮੈਂ ਤੁਹਾਨੂੰ ਕਲੀਅਰ ਕੋਲੋਂ ਵਰਕ ਦਿਖਾ ਦਾਂ, ਠੀਕ ਆ। ਮੈਂ ਵੀਰਪਾਲ ਨੂੰ ਕਹਿਣੀ ਆ, ਸਾਰਾ ਵਰਕ ਵਗੈਰਾ ਤੁਹਾਨੂੰ ਦਿਖਾ ਦੂਗੀ। ਹਾਂਜੀ ਬਾਈ, ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਜਿਹੜਾ ਸੂਟ ਆ ਉਹਦਾ ਫੈਬਰਿਕ ਕੀ ਆ। ਦੁਪੱਟਾ ਔਰਗੈਂਜ਼ਾ ਦਾ ਹੈਗਾ ਜੀ, ਠੀਕ ਹੈ। ਡਬਲ ਡਾਈ ਆ, ਇੱਕ ਸ਼ੇਡ ਸ਼ਰਟ ਨਾਲ ਦੀ, ਇੱਕ ਸਲਵਾਰ ਨਾਲ ਦੀ ਕੀਤੀ ਹੋਈ ਆ ਤੇ ਪੱਲਿਆਂ ਤੇ ਲੇਸ ਲਗਾਈ ਹੋਈ ਹੈਗੀ ਮੈਂ, ਠੀਕ ਹੈ। ਤੇ ਸਲਵਾਰ ਤੇ ਜਿਹੜੀ ਸ਼ਰਟ ਆ ਇਹਦਾ ਕੱਪੜਾ ਕਾਟਨ ਆ, ਠੀਕ ਹੈ। ਇਹ ਵੀ ਮੋਡਲ ਕਾਟਨ ਆ, ਇਹ ਵੀ ਮੋਡਲ ਕਾਟਨ ਆ। ਤੇ ਤੁਸੀਂ ਦੇਖੋ ਵੀ ਸਲਵਾਰ ਤੇ ਵੀ ਲੇਸਿਸ ਨਾਲ ਮੈਂ ਡਿਜ਼ਾਈਨ ਕੀਤਾ, ਜੁਆਇੰਟਰ ਤੇ ਲੇਸ, ਠੀਕ ਆ। ਸ਼ਰਟ ਤੇ ਵੀ ਲੇਸ ਨਾਲ ਡਿਜ਼ਾਈਨ ਕੀਤਾ, ਬਾਹਾਂ ਤੇ ਮਸ਼ੀਨ ਵਰਕ ਆ ਦੋਵੇਂ ਪਾਸੇ ਤੇ ਨੈਕ ਤੇ ਮਸ਼ੀਨ ਵਰਕ ਆ, ਠੀਕ ਹੈ। ਤੇ ਆਹ ਸੂਟ ਦਾ ਸਟਾਈਲ ਆ ਤੇ ਪਿਛਲੇ ਘੇਰੇ ਤੇ ਵੀ ਇਹ ਤੇ ਲੇਸ ਲੱਗੀ ਹੋਈ ਆ। ਕਿਸੇ ਨੇ ਵੀ ਆਰਡਰ ਕਰਨਾਗਾ ਬਾਈ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਫੋਟੋ ਭੇਜਿਓ, ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛਿਓ, then ਤੁਸੀਂ ਆਰਡਰ ਕਰ ਸਕਦੇ ਹੋ। ਤੇ ਹਾਂ, ਸ਼ਰਟ ਦੇ ਵਿੱਚ ਲਾਈਨਿੰਗ ਲੱਗੀ ਹੈ ਜੀ, ਠੀਕ ਹੈ। ਸ਼ਰਟ 'ਚ ਕੱਲੀ 'ਚ ਲਾਈਨਿੰਗ ਲੱਗੀ ਆ, ਸਲਵਾਰ ਵਿਦਆਊਟ ਲਾਈਨਿੰਗ ਆ। ਕਿਸੇ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ, ਮੇਰੇ ਕੋਲ ਇਹ ਬਹੁਤ ਹੀ ਲਿਮਟਿਡ ਸਟਾਕ ਆ। ਕਿਸੇ ਨੇ ਵੀ ਸੂਟ ਆਰਡਰ ਕਰਨਾ ਹੋਇਆ ਤਾਂ ਜਲਦੀ ਤੋਂ ਜਲਦੀ ਆਰਡਰ ਕਰ ਦਿਓ, ਠੀਕ ਹੈ ਜੀ। ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਦੇ ਉੱਤੇ Cotten ਸੂਟ ਆ, ਨਿਊ ਆਪਾਂ ਕਾਟਨ ਆ ਜਿਹੜਾ ਇਹ ਸੂਟ ਰੈਡੀ ਕਰ ਲਿਆ। ਸ਼ੁਕਰ ਆ ਵੀ ਟਾਈਮ ਤੇ ਰੈਡੀ ਹੋ ਗਿਆ। ਕਾਫੀ ਟਾਈਮ ਤੇ ਤੁਸੀਂ ਕਹਿ ਰਹੇ ਸੀ ਦੀਦੀ ਤੁਹਾਡੇ ਡਿਜ਼ਾਈਨ ਨਹੀਂ ਆਏ, ਡਿਜ਼ਾਈਨ ਨਹੀਂ ਆਏ ਕਾਟਨ ਦੇ, ਗਰਮੀ ਵਾਲੇ ਸੂਟਾਂ ਦੇ ਡਿਜ਼ਾਈਨ ਨਹੀਂ ਆਏ। ਲਓ ਜੀ ਆ ਗਏ। ਤੇ ਇਸੇ ਦੇ ਦੌਰਾਨ ਹੀ ਇਹ ਵਾਲਾ ਸੀਗਾ ਜਿਹੜਾ ਆਪਣਾ ਅੱਜ ਦਾ ਬਲੌਗ, ਠੀਕ ਹੈ। ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਵਾਲਾ ਬਲੌਗ ਸਾਡਾ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਸੂਟ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਸਾਰੇ ਕਹਿੰਦੇ ਸੀ ਥੋੜੀ ਜਿਹੀ ਲੌਂਗ ਕੁੜਤੀ ਰੱਖਿਆ ਕਰੋ ਦੀਦੀ, ਅਸੀਂ ਤੁਹਾਨੂੰ ਪਹਿਲਾਂ ਤੋਂ ਹੀ ਨੀਵੀਂ ਕੁੜਤੀ ਦੇ ਵਿੱਚ ਦੇਖਿਆ ਸੀਗਾ। ਤਾਂ ਦੇਖੋ ਜੀ ਆਪਾਂ ਥੋੜੀ ਜਿਹੀ ਲੌਂਗ ਰੱਖੀ ਆ, because ਮੈਂ ਗਰਮੀ ਵਾਲੇ ਸੂਟ ਜਿਹੜੇ ਕੁੜਤਾ ਸਟਾਈਲ ਨਹੀਂ ਹੁੰਦੇ ਉਹਨਾਂ ਨੂੰ ਥੋੜਾ ਜਿਹਾ ਲੌਂਗ ਰੱਖ ਕੇ ਹੀ ਪਸੰਦ ਕਰਦੀ ਹਾਂ, ਠੀਕ ਹੈ ਜੀ। ਕਮੈਂਟ ਕਰ ਦਿਓ ਤੇ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਇਹ ਰਿਕੁਐਸਟ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਹੋਰ ਵਧੀਆ ਵਧੀਆ ਵਲੌਗ ਦੇਖਣ ਦੇ ਲਈ। ਮਿਲਦੇ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, thank you ਸਾਰਿਆਂ ਨੇ, ਖੁਸ਼ ਰਹੋ ਬਾਈ, ਚੜ੍ਹਦੀ ਕਲਾ 'ਚ।